ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ ਇੱਕ ਘਰੇਲੂ ਕਿਸਾਨ ਦੇ ਘਰੋਂ ਬਣਾਉਣ ਲੱਗੇ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਪਿੰਡ ਖੜਿਆ ਆਪਾਂ ਇਸ ਟਾਈਮ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣੋ ਬਾਈਆਂ ਨੂੰ ਰਹਿ ਜਾਂਦਾ ਸੰਗਰੂਰ, ਕਿਉਂਕਿ ਆਪਣੇ ਚੈਨਲ ਤੇ ਤੀਜੀ ਚੌਥੀ ਵੀਡੀਓ ਹੈ ਇਸ ਘਰ ਦੇ ਵਿੱਚੋਂ। ਕਾਫੀ ਵੱਡੀ ਗਿਣਤੀ 'ਚ, ਵੱਡੀ ਮਾਤਰਾ 'ਚ ਬਾਈ ਹੋਰੀ ਜਾਨਵਰ ਰੱਖਦੇ ਨੇ ਤੇ ਰੱਖਦੇ ਵੀ ਨਾ ਜੇ ਗੱਲ ਕਰ ਲਈਏ ਸੱਜਣੋ ਚੰਗੇ ਸੀਮਨਾਂ ਦੇ ਨੇ। ਰਜਿਸਟਰ ਬਾਈ ਹੋਰਾਂ ਦੇ ਲਾਏ ਹੋਏ ਨੇ, ਬਕਾਇਦਾ ਸੀਮਨ ਵੀ ਸਾਹਮਣੇ ਪਏ ਨੇ ਤੇ ਉਹਨਾਂ ਦੀ ਡੇਟ ਆਫ ਬਰਥ ਤੋਂ ਲਾ ਕੇ A to Z ਜਾਣਕਾਰੀ ਬਾਈ ਹੋਰੀ ਰਜਿਸਟਰ 'ਚ ਨੋਟ ਰੱਖਦੇ ਨੇ, ਕਿਉਂਕਿ ਜਾਨਵਰ ਜਿਵੇਂ ਵੱਧਦੇ ਨੇ ਉਦਾਂ ਬਾਈ ਹੋਰੀ ਵਿੱਚੋਂ ਦੋ ਚਾਰ ਜਾਨਵਰ ਸੱਜਣੋਂ ਸੇਲ ਕਰ ਦਿੰਦੇ ਨੇ। ਅੱਜ ਦੀ ਵੀਡੀਓ 'ਚ ਦਿਖਾਵਾਂਗੇ ਆਪਾਂ, ਇੱਕ ਤਾਂ ਹੈਗੀ ਆ ਸੱਤਰ ਪੰਜ ਸਤੱਤਰ ਦੀ ਆ ਝੋਟੀ, ਸੂਆ ਸੂੰਦੀ ਆ ਦੂਜਾ, ਕਿਉਂਕਿ ਸੂਣ 'ਚ ਇਹ ਕੱਢਦੀ ਆ ਪੰਜ ਸੱਤ ਦਿਨ। ਇੱਕ ਹੈਗਾ ਰੁਸਤਮੇ ਹਿੰਦ ਦਾ ਕੱਟਾ ਸੱਜਣੋ ਬਕਿਆਊ ਚੰਗੀ ਮੈਂਸ ਦਾ, ਤੇ ਇੱਕ ਹੈਗੀ ਆ ਆਹ ਕੱਟੀ ਆ, ਇਹ ਵੀ ਕਿਸੇ ਚੰਗੇ ਸੀਮਨ ਦੀ ਆ। ਇਹਦੇ ਬਾਰੇ ਵੀ ਬਾਈ ਨੂੰ ਪੁੱਛਾਂਗੇ ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤਿੰਨੇ ਜਾਨਵਰਾਂ ਦੀ ਜਾਣਕਾਰੀ ਲਵਾਂਗੇ ਬਾਈ ਤੋਂ। ਆਜੋ ਜੀ, ਹੋਰ ਕੀ ਹਾਲ ਆ ਜੀ?
ਠੀਕ ਠਾਕ, ਵਧੀਆ ਵੀਰੇ।
ਹਾਂ, ਕੀ ਨਾਮ ਆ ਆਪਣਾ?
ਅੰਗਰੇਜ਼ ਸਿੰਘ ਜੀ ਵੀਰੇ।
ਅੰਗਰੇਜ਼ ਸਿੰਘ ਗੇਜੀ ਹੈਨਾ?
ਹਾਂ ਵੀਰੇ।
ਅੰਗਰੇਜ਼ ਫਿਲਮ ਵੀ ਇੱਕ ਅਮਰਿੰਦਰ ਗਿੱਲ ਦੀ ਹੈ ਨਾ, ਸੁਭਾਅ ਬਾਈ ਦਾ ਉਵੇਂ ਆਈ ਜੀ ਗੱਲ ਨਹੀਂ। ਲੈ ਕਿੱਧਰੋਂ ਕਰ ਲਈ ਅੰਗਰੇਜ਼ ਸ਼ੁਰੂ, ਝੋਟੀ ਤੋਂ ਕਰ ਲਈਏ?
ਆ ਝੋਟੀ ਤੋਂ ਕਰ ਲੈ।
ਉਹ ਡਰਦੀ ਆ ਹਨਾ? ਹਾਂ, ਉਹ ਉੱਪਰ ਆਇਆ ਕਰਦੀ ਆ।
ਕਰਦੀ ਫਿਰ ਉਪਰਾ ਬੰਦਾ ਨਹੀਂ ਆਉਂਦਾ ਹੈ ਕੋਈ, ਉਪਰਾ ਕਰ ਲੈਂਦਾ।
ਇਹਦੀ ਕੀ ਡਿਟੇਲ ਅੰਗਰੇਜ਼ ਆਈ ਦੱਸ ਦੇ ਖੜੀ ਖੜੀ ਦੀ, ਸੂਆ ਕਿਹੜਾ?
ਇਹ ਦੂਜਾ ਸੂਆ ਸੂਣੀ ਹੈਗੀ ਵੀਰੇ। ਇਹ ਆਪ ਹੈਗੀ ਆ ਸੱਤਰ ਪੰਜ ਸਤੱਤਰ ਦੀ, ਇਹਦੇ ਅੱਗੇ ਲక్ష్ਮੀ ਵਾਲੇ ਰਾਣੇ ਦਾ ਸੀਮਨ ਲੱਗਿਆ ਹੋਇਆ ਵੀਰੇ।
ਆਪ ਹੈਗੀ ਆ ਸੱਤਰ ਪੰਜ ਸਤੱਤਰ ਦੀ, ਅੱਗੇ ਲੱਗਿਆ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸੱਜਣੋਂ ਰਾਣੇ ਦਾ ਸੀਮਨ।
ਰਾਣੇ ਦਾ ਵੀਰੇ।
ਪਹਿਲਣ ਦੇ ਜੀ ਕਿੰਨਾ ਕੁ ਦੁੱਧ ਕੱਢਿਆ ਨੇ, ਜਮਾ ਜੈਨੂਅਨ ਜਾਣਕਾਰੀ ਦੀ।
ਇਹਨੇ ਵੀਰੇ ਸਾਢੇ ਤੇਰਾਂ ਕਿਲੋ ਕੰਡੇ ਦਾ ਤੋਲ ਕੱਢਿਆ ਹੋਇਆ ਨੇ ਵੀਰੇ।
ਕੰਡੇ ਤੇ ਧਰਨ ਵਾਲਾ ਸਾਢੇ ਤੇਰਾਂ ਕਿਲੋ ਕੰਡੇ ਤੇ ਧਰਨ ਵਾਲਾ ਕੱਢਿਆ ਸੱਜਣੋ।
ਹਾਂ ਵੀਰੇ।
ਲੀਟਰ ਮੇਰਾ ਖਿਆਲ ਆ ਪੰਦਰਾਂ ਹੀ ਬਣ ਜਾਣਗੇ ਹਨਾ।
ਹਾਂ ਵੀਰੇ।
ਤੇ ਬਾਕੀ ਸਾਂਭ ਸੰਭਾਲ ਤਾਂ ਤੁਹਾਨੂੰ ਯਾਰ ਜਾਨਵਰਾਂ ਦੀ ਦੱਸਦੀ ਹੋਊਗੀ, ਸਾਂਭ ਸੰਭਾਈ ਸਾਂਭ ਸੰਭਾਲ ਆ ਜਿਹੜੀ ਬਾਈ ਹੋਰਾਂ ਦੀ ਬਾਹਲੀ ਟੌਪ ਤੇ ਆ। ਲੱਗੇ ਜੀ ਬੋਝ ਕੇ ਤੋੜਦੇ ਜੇ ਡਰਦੀ ਨਹੀਂ, ਬੋਝ ਕੇ ਜੇ ਤੋੜਦੇ ਆ ਇਹਨੂੰ ਪੰਜ ਸੱਤ ਦਿਨ ਕਾ ਬਰਾਂਡੇ ਬਰਾਂਡੇ 'ਚ ਹੀ ਤੋੜਦੇ ਉੱਥੇ ਤੱਕ ਆ। ਉਧਰਲੇ ਬੰਨੇ ਹੋ ਜਾ ਉਸਤਾਦ, ਭੱਜੇ ਨਾ ਮੂਹਰੋਂ, ਮਾੜਾ ਜਿਹਾ ਮੋੜਦੀ ਝੋਟੀ ਨੂੰ, ਵਿਊ ਕਰਕੇ ਦਿਖਾ ਦੀ ਦਰਸ। ਸੂਆ ਸੂੰਦੀ ਆ ਦੂਜਾ, ਇੱਕ ਹਫਤਾ ਇਹ ਸੱਜਣੋਂ ਕੱਢਦੀ ਆ, ਆਪ ਸੱਤਰ ਪੰਜ ਸਤੱਤਰ ਦੀ ਆ, ਅੱਗੇ ਗੱਬਣ ਰਾਣੇ ਤੋਂ ਬਾਈ ਆ ਲక్ష్ਮੀ ਡੇਅਰੀ ਫਾਰਮ ਦੇ ਰਾਣੇ ਤੋਂ ਗੱਬਣਾ।
ਰਾਣੇ ਤੋਂ ਵੀਰੇ।
ਦੁੱਧ ਜਿਵੇਂ ਬਾਈ ਨੇ ਜਾਣਕਾਰੀ ਦਿੱਤੀ ਆ ਵੀ ਪਹਿਲਣ ਨੇ ਕੱਢਿਆ ਇਹਨੇ ਸੱਜਣੋਂ ਸਾਢੇ ਕੁ ਤੇਰਾਂ ਕਿਲੋ ਦੁੱਧ ਕੱਢਿਆ ਕੰਡੇ ਤੇ ਰੱਖਣ ਵਾਲਾ। ਇਸ ਵਾਰੀ ਤੁਸੀਂ ਆਪਣੀ ਜੱਜਮੈਂਟ ਨਾਲ ਲੈ ਸਕਦੇ ਹੋ ਵੀ ਪੰਦਰਾਂ ਕੱਢੂ ਕੰਡੇ ਵਾਲਾ ਜਾਂ ਚੌਦਾਂ ਕੱਢੂ ਜਾਂ ਸੋਲਾਂ ਕੱਢੂ ਜਾਂ ਸਤਾਰਾਂ, ਉਹ ਤੁਹਾਡੀ ਸਾਂਭ ਦਾ। ਤੇ ਬਾਕੀ ਲੇਵਾ ਹਜੇ ਇਹਦਾ ਕਾਫੀ ਬਲ ਢਿੱਲਾਂ ਪਈਆਂ ਨੇ, ਦਿਨ ਇਹ ਘੱਟੋ ਘੱਟ ਇੱਕ ਹਫ਼ਤਾ ਝੋਟੀ ਨੇ ਕੱਢ ਦੇਣਾ। ਤੇ ਬਾਕੀ ਹੈਗੇ ਵੀ ਬਾਈ ਹੋਰੀ ਘਰੇਲੂ ਸੱਜਣ ਨੇ, ਜੇ ਗੱਲ ਕਰ ਲਈਏ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਦੂਰੋਂ ਦਿਖਾ ਦੀ ਤਰਸ ਬੋਝ ਕੇ ਵਿਊ ਕਰਕੇ।
ਬੋਚ ਬੋਚ ਕੇ ਮੋੜ ਲਿਆ, ਮੋੜ ਲਿਆ, ਮੋੜ ਲਿਆ। ਉਹ ਜਾਨਵਰ ਜੇ ਗੱਲ ਕਰ ਲਈਏ ਯਾਰ, ਕਈ ਵਾਰੀ ਡਰ ਜਾਂਦੇ ਆ। ਕੋਈ ਗੱਲ ਨਹੀਂ, ਲਿਆ ਲਿਆ। ਤੇ ਇੱਥੋਂ ਯਾਰ ਝੋਟੀ ਦਾ ਜਿਹੜਾ ਰੋਬ ਆ, ਰੋਬ ਰੂਬ ਬਹੁਤ ਆ, ਕੱਦ ਵਿੱਡ ਵੀ ਫੁੱਲ ਡਬਲ ਆ ਤੇ ਬਾਡੀ ਬੂਡੀ ਤਾਂ ਉਹੀ ਗੱਲ ਆ ਵੀ ਲਾਜਵਾਬ ਹੀ ਆ। ਸਾਂਭ ਸੰਭਾਲ ਆ ਜਿਹੜੀ ਬਾਈ ਹੋਰਾਂ ਦੀ ਯਾਰ, ਐਨ ਟੌਪ ਤੇ ਆ, ਸਿਰਾ ਸਾਂਭ ਸੰਭਾਲ ਆ। ਜੇ ਗੱਲਬਾਤ ਕਰ ਲਈਏ ਇਸ ਫਾਰਮ ਤੇ, ਜੇ ਗੱਲ ਕਰ ਲਾਂ ਵੀ ਪੰਦਰਾਂ ਕਿਲੋ ਤੋਂ ਜਾਨਵਰ ਤਕਰੀਬਨ ਤਕਰੀਬਨ ਸਾਰੇ ਸਟਾਰਟ ਹੁੰਦੇ ਨੇ, ਜਿੰਨੇ ਕ ਬਾਈ ਹੋਰੀ ਇੱਥੇ ਰੱਖਦੇ ਨੇ। ਹਾਂ, ਉਹ ਦਿਨ ਕਿੰਨੇ ਕੱਢ ਦੂ ਜੈਨੂਅਨ ਜੇ ਗੱਲ ਕਰ ਲਈਏ?
ਵੀਰੇ ਪਿਛਲੇ ਹਿਸਾਬ ਨਾਲ ਤਾਂ ਇਹਦੇ ਦਸ ਤਰੀਕ ਦੇ ਲਗਭਗ ਸੂਗੀ, ਦਸ ਨੂੰ ਸੂਪੇ, ਨੌ ਨੂੰ ਗਿਆਰਾਂ ਨੂੰ।
ਤਰੀਕ ਮੇਰਾ ਖਿਆਲ ਅੱਜ ਹੈਗੀ ਆ ਇੱਕ।
ਇੱਕ ਤਰੀਕ ਵੀਰੇ।
ਹਾਂ, ਤਰੀਕ ਸੱਜਣੋ ਇੱਕ ਹੈ, ਵੀ ਨੌ ਦਸ ਦਿਨ ਮੰਨ ਲਓ। ਮੈਂ ਤੁਹਾਨੂੰ ਹਫਤਾ ਕੁ ਕਿਹਾ ਦੀ ਆਈਡੀਆ ਜਿਹਾ ਲਾ ਕੇ, ਬਾਈ ਕਹਿੰਦਾ ਨੌ ਦਸ ਦਿਨ ਕੱਢ ਦੂਗੀ।
ਕੱਢਦੀ ਹੈ ਵੀਰੇ।
ਉਹ ਥੱਲੇ ਬਣਦੀ ਬੁਣਦੀ ਕਿਵੇਂ ਲੇਵਾ ਲੂਗਾ?
ਥੱਲੇ ਵੀਰੇ ਬੈਠਿਆ ਨਹੀਂ ਜਾਂਦਾ ਇਹਦਾ ਜਦੋਂ ਸੂਣ ਤੋਂ।
ਗਾਂ ਵਾਲਾ ਸਿਸਟਮ ਕਰ ਦਿੰਦੀ ਆ।
ਹਾਂ
ਆ ਗਾਂ ਵਾਲਾ ਸਿਸਟਮ ਕਰ ਦਿੰਦੀ ਆ।
ਇਹਦੇ ਜਮੇ ਢਿੱਲਾਂ ਪਈਆਂ ਨੇ ਜਮਾ।
ਬਾਈ ਕਹਿੰਦਾ ਪੈਸੇ ਕਿੰਨੇ ਲਵਾਂਗੇ ਇਹਦੇ?
ਵੀਰੇ ਇੱਕ ਤੀਹ ਦੀ ਦੇਵਾਂਗੇ,
ਇੱਕ ਤੀਹ ਦੀ ਦੇ ਦਾਂਗੇ, ਉਹਦੇ ਚ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਕਰ ਦਿਆਂਗੇ ਵੀਰੇ। ਹਾਂ ਤਾਂ ਚਵਾਈ ਦੀ ਪੂਰੀ ਭੋਲੀ ਵੀਰੇ, ਅਗਲਾ ਆਪਦੀ ਤਸੱਲੀ ਕਰਕੇ ਲੈ ਜਾਵੇ, ਉਦੋਂ ਪਤਾ ਲੱਗ ਜਾਂਦਾ।
ਚਬਾਈ ਦੀ ਕਿਵੇਂ ਆ? ਠੀਕ ਹੈ ਜੀ। ਆ ਬਾਕੀ ਜਦੋਂ ਉਰੇ ਕੋਈ ਸੱਜਣ ਆਊਗਾ ਯਾਰ, ਤਸੱਲੀ ਕਰਕੇ ਲੈ ਜੇ।
ਹਾਂ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਆ ਬਾਕੀ ਜਿਹੜਾ ਥਣ ਥਣੋਟ ਆ, ਥਣ ਥਣੋਟ ਮੱਝ ਨੂੰ ਚੰਗਾ ਲੱਗਿਆ। ਹੁਣ ਡਰਦੀ ਜ਼ਰੂਰ ਆ ਥੋੜੀ ਜਿਹੀ, ਕਿਉਂਕਿ ਘਰ ਬਾਈ ਹੋਰਾਂ ਦਾ ਬਾਹਰ ਆ ਗਿਆ ਪਿੰਡ ਤੋਂ ਖੇਤਾਂ, ਜਿਵੇਂ ਡਾਕਟਰ ਵੀਰ ਕਈ ਵਾਰੀ ਟੀਕਾ ਟੂਕਾ ਲਾ ਜਾਂਦੇ ਨੇ, ਉਹਦੇ ਕਰਕੇ ਡਰਦੀ ਆ। ਆ ਇੱਥੋਂ ਥਣ ਥਣ ਦਿਖਾ ਦੇ ਤਰਸ ਤੇ ਉਤਲੇ ਬੰਨੇ ਹੁਣ ਬਾਡੀ ਬੂਡੀ ਦਿਖਾ ਦੇ ਉੱਤੇ। ਆਇਆ ਹੁਣ ਲਿਆ, ਇਧਰਲੇ ਬੰਨੇ ਲਿਆ। ਹਾਂ, ਇਹਦੇ ਤੇ ਮਾਰ ਦੇ ਦੱਸ। ਇਹ ਆ ਗਿਆ ਮੇਲ ਕਾਫ। ਇਹਦੀ ਉਮਰ ਕਿੰਨੀ ਆ ਬਾਈ?
ਇਹ ਵੀਰੇ ਦਸ ਕੁ ਮਹੀਨਿਆਂ ਦਾ ਹੈਗਾ।
ਦਸਾਂ ਕੁ ਮਹੀਨੇ ਦਾ। ਲੰਬਾਈ ਲੰਬੂਈ ਦਿਖਾ ਦੇ ਦਰਸ਼ਕੋ, ਦਸਾਂ ਮਹੀਨਿਆਂ ਦੇ ਹਿਸਾਬ ਨਾਲ ਲੰਬਾਈ ਲੰਬੂਈ ਚੰਗੀ ਆ।
ਹਾਂ ਵੀਰੇ,
ਤੇ ਮੇਨ ਗੱਲ ਯਾਰ ਇਹਨਾਂ ਦੀ ਟੈਸਟੀਕਲ ਹੁੰਦੀ ਆ, ਟੈਸਟੀਕਲਾਂ ਤੇ ਮਾਰਦੇ ਕੈਮਰਾ। ਟੈਸਟੀਕਲ ਸਿੱਧੇ ਨੇ ਬਿਲਕੁਲ ਤੇ ਹੈਗੇ ਵੀ ਪਛਾਣ ਵਾਲੇ ਬੰਨੇ ਨੇ। ਜੇ ਗੱਲ ਕਰ ਲਈਏ ਆਪ ਕਿਹੜੇ ਟੀਕੇ ਦਾ?
ਇਹ ਵੀਰੇ ਰੁਸਤਮੇ ਹਿੰਦ ਦਾ ਹੈਗਾ।
ਰੁਸਤਮੇ ਹਿੰਦ ਦਾ।
ਇਹਦੀ ਮਾਂ ਆਪਣੇ ਕੋਲੇ ਖੜੀ ਹੈਗੀ, ਮੱਝ ਵੱਡੀ ਹੈਗੀ, ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੋਇਆ ਉਹਦੇ।
ਠੀਕ ਆ ਜੀ। ਇਹਦੀ ਮਾਦਰ ਵੀ ਆਪਾਂ ਦਿਖਾ ਦਾਂਗੇ ਫਾਰਮ ਤੇ ਜੇ ਕੋਈ ਸੱਜਣ ਆਊਗਾ।
ਹਾਂ ਵੀਰੇ, ਹਾਂ ਵੀਰੇ।
ਆ ਦੁੱਧ ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਇਹਦੀ ਮਾਦਰ ਨੇ ਦਿੱਤਾ ਹੋਇਆ। ਆਪ ਹੈਗਾ ਰੁਸਤਮੇ ਹਿੰਦ ਦਾ। ਉਮਰ ਕਿੰਨੀ ਦੱਸੀ ਆ ਬਾਈ ਇਹਦੀ?
ਉਮਰ ਇਹਦੀ ਦਸ ਮਹੀਨੇ ਹੈ ਵੀਰੇ।
ਉਮਰ ਹੈਗੀ ਆ ਦਸਾਂ ਕੁ ਮਹੀਨਿਆਂ ਦੀ। ਹਾਂ, ਐ ਨੂੰ ਤੋੜ ਦੇ ਮਾੜਾ ਜਿਹਾ ਬਰਾਂਡੇ 'ਚ। ਉਮਰ ਦਸਾਂ ਕੁ ਮਹੀਨਿਆਂ ਦੀ ਆ, ਆਪ ਹੈਗਾ ਰੁਸਤਮੇ ਹਿੰਦ ਦਾ, ਕਿਉਂਕਿ ਚੰਗੇ ਰਿਕਾਰਡ ਵਾਲਾ। ਇਹਦੀ ਮਾਦਰ ਵੀ ਚੰਗੀ ਆ ਤੇ ਫਾਦਰ ਵਾਲੀ ਲਾਈਨ ਤੋਂ ਵੀ ਚੰਗਾ ਆ ਗਿਆ। ਰੁਸਤਮੇ ਹਿੰਦ ਦੇ ਰਿਜ਼ਲਟ ਚੰਗੇ ਆ ਰਹੇ ਨੇ ਮਾਰਕੀਟ 'ਚ, ਕਿਉਂਕਿ ਤਕਰੀਬਨ ਤਕਰੀਬਨ ਪ੍ਰੋਜਨੀ ਟੈਸਟਡ ਬੁੱਲੀ ਆ ਰੁਸਤਮੇ ਹਿੰਦ। ਇਹਦੇ ਪੈਸੇ ਕਿੰਨੇ ਕੁ ਲਵਾਂਗੇ ਜੀ?
ਵੀਰੇ ਇਹਦਾ ਤਾਂ ਕੱਟੀ ਦਾ ਫੋਨ ਤੇ ਹੀ ਕਰ ਲਾਂ, ਜੇ ਹਿਸਾਬ ਨਾਲ ਕੋਈ ਸਾਂਭਣ ਵਾਲਾ ਹੋਊ, ਕੋਈ ਗੱਲ ਨਹੀਂ, ਆਪਾਂ ਦੇ ਦਿਆਂਗੇ।
ਠੀਕ ਆ ਗੱਲ ਆ। ਸਾਹਮਣੇ ਵਾਲੇ ਸੱਜਣ ਨੂੰ ਦੇਣਾ, ਬਾਈ ਕਹਿੰਦਾ ਯਾਰ ਵੱਢਣ ਵਾਲਿਆਂ ਨੂੰ ਨਹੀਂ ਆਪਾਂ ਦੇਣਾ।
ਹਾਂ ਵੀਰੇ, ਨਾ ਯਾਰ ਚੰਗਾ ਹੈਗਾ, ਪਾਲਿਆ ਹੋਇਆ ਹੈਗਾ ਵੱਢਣ ਵਾਲਾ ਦਾ, ਵਧੀਆ ਬਰੀਡਿੰਗ ਵਾਲਾ ਕੱਟਾ ਹੈ।
ਆ ਚੰਗਾ ਬਾਈ ਨੇ ਤਿਆਰ ਕਰਿਆ। ਤੇ ਮੇਨ ਗੱਲ ਆ ਯਾਰ, ਇਹਦੀ ਮਾਦਰ ਫਾਦਰ ਦਾ ਰਿਕਾਰਡ ਵੀ ਚੰਗਾ, ਜੇ ਕਿਸੇ ਸੱਜਣ ਨੇ ਫਾਰਮ ਤੇ ਲਿਜਾ ਕੇ ਰੱਖਣਾ ਉਹ ਬਾਈ ਕਹਿੰਦਾ ਫੋਨ ਤੇ।
ਅਗਲੇ ਨੇ ਵੀ ਸਾਹਮਣੇ ਬਾਈ, ਫਿਰ ਮਾੜਾ ਕੱਟਾ ਦੇਣ ਦਾ ਫਾਇਦਾ ਨਹੀਂ ਯਾਰ।
ਹਾਂ, ਰੇਟ ਆਪਾਂ ਜੈਨੂਅਨ ਹੀ ਕਰਾਂਗੇ ਇਹਦਾ।
ਰੇਟ ਵੀਰੇ ਜਾਇਜ਼ ਹੀ ਹੋਊਗਾ।
ਆਓ ਕੱਟੀ ਵੀ ਤੋੜ ਦੇ ਖੋਲ ਕੇ। ਇਹਦੀ ਉਮਰ ਕਿੰਨੀ ਕਾ?
ਵੀਰੇ ਇਹ ਹੈਗੀ ਹੈ ਕਿ ਸੱਤ ਕੁ ਮਹੀਨਿਆਂ ਦੀ ਕੱਟੀ।
ਸੱਤਾਂ ਅੱਠਾਂ ਮਹੀਨਿਆਂ ਦੀ। ਇਹਦੀ ਮਦਰ ਵੀ ਆਪਣੇ ਕੋਲੇ।
ਇਹਦੀ ਮਦਰ ਹਾਂ ਵੀਰੇ ਪਹਿਲੇ ਸੂਏ ਦੀ ਹੈਗੀ।
ਇਹ ਵੀ ਮਾਰਦੀ ਆ ਛਾਲਾਂ ਪੂਰੀਆਂ। ਇਹ ਆਪ ਕਿਹੜੇ ਟੀਕੇ ਦੀ ਆ?
ਇਹ ਜਵਰਾਜ ਵਾਲਿਆਂ ਦੇ ਭੋਲੇ ਸਾਹਨ ਦੀ ਹੈਗੀ ਵੀਰੇ।
ਯੁਵਰਾਜ ਵਾਲਿਆਂ ਦੇ ਭੋਲੇ ਦੀ, ਛੇ ਸੱਤ ਮਹੀਨਿਆਂ ਦੀ ਇਹਦੀ ਉਮਰ ਆ।
ਹਾਂ ਵੀਰੇ,
ਇਹਦੀ ਮਾਦਰ ਥੱਲੇ ਕਿੰਨਾ ਕੁ ਦੁੱਧ ਰਿਹਾ ਪਹਿਲੇ ਸੂਏ?
ਪਹਿਲੇ ਸੂਏ ਦੀ ਮਾਂ ਨੇ ਵੀਰੇ ਬਾਰਾਂ ਕਿਲੋ ਦੁੱਧ ਕੱਢਿਆਗਾ।
ਪਹਿਲੇ ਸੂਏ ਦੀ ਮਾਂ ਦਾ ਰਿਹਾ ਬਾਰਾਂ ਤੇਰਾਂ ਕਿਲੋ ਦਾ। ਹੁਣ ਵੀ ਸੂਣ ਵਾਲੀ ਆ?
ਹਜੇ ਵੀਰੇ ਦੁੱਧ ਦਿੰਦੀ ਆ। ਹਾਂ, ਉਹ ਹੋਊਗੀ ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈਗੀ।
ਸਾਢੇ ਚਾਰ ਪੰਜਾਂ ਮਹੀਨਿਆਂ ਦੀ ਗੱਭਣ ਆ।
ਬਸ ਇਹ ਪਹਿਲਾਂ ਹਟਾ ਲਈ ਸੀ ਦੁੱਧੋਂ।
ਠੀਕ ਹੈ ਜੀ। ਇਹਦੇ ਇਹਦੇ ਪੈਸੇ ਫਿਰ
ਵੀਰੇ ਦੋਨਾਂ ਦਾ ਫੋਨ ਤੇ ਕਰ ਲਾਂਗੇ, ਲੈਣ ਜੋੜੀ ਦੇ ਦਿਆਂਗੇ ਵੀਰੇ।
ਜੋੜੀਏ ਦੇ ਦਾਂਗੇ ਜੇ ਕਿਸੇ ਨੇ ਲਿਜਾਣੀ ਹੋਈ।
ਹਾਂ,
ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਜ਼ੀਰੋ ਤੇਰਾਂ ਵੀਰੇ ਉੱਨੀ ਚਾਰ ਸੌ ਤੀਹ, ਪਚਾਨਵੇਂ ਜ਼ੀਰੋ ਤੇਰਾਂ ਉੱਨੀ ਚਾਰ ਸੌ ਤੀਹ ਵੀਰੇ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਝੋਟੀ ਚੋਂ ਕਰ ਦਾਂਗੇ ਮਾਨਤਾਨ।
ਕਰ ਦਿਆਂਗੇ ਵੀਰੇ ਮਾਨਤਾਨ ਜਿਹੜਾ ਕੋਈ ਆਊਗਾ, ਕੋਈ ਗੱਲ ਨਹੀਂ।
ਆ ਪਿੰਡ ਆ ਗਿਆ ਧੰਦੀਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਹਾਂ।
ਲੈ ਸੱਜਣੋ, ਇਹਨਾਂ ਤਿੰਨੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।